ਸੁਨੱਖੀ ਕੁੜੀ ਜਿਸਨੇ ਮੁੰਡੇ ਦੇ ਨਾਲ ਦੋਸਤੀ ਕੀਤੀ ਸੀ, ਪਰ ਉਹ ਦੋਸਤੀ ਜਿਸ ਮੁੰਡੇ ਨਾਲ ਹੋਈ ਉਹ ਵਿਆਹਿਆ ਹੋਇਆ ਸੀ। ਇਸ ਗੱਲ ਦਾ ਪਤਾ ਜਦੋਂ ਇਸ ਕੁੜੀ ਨੂੰ ਲੱਗਦਾ ਹੈ ਤਾਂ ਉਸ ਤੋਂ ਬਾਅਦ ਮੁੰਡੇ ਦੇ ਦਿਮਾਗ ਦੇ ਵਿੱਚ ਕਈ ਤਰ੍ਹਾਂ ਦੀਆਂ ਸਾਜ਼ਿਸ਼ਾਂ ਚੱਲਣੀਆਂ ਸ਼ੁਰੂ ਹੋਈਆਂ ਅਤੇ ਉਸਨੇ ਇੱਕ ਭਿਆਨਕ ਕਾਰੇ ਨੂੰ ਅੰਜਾਮ ਵੀ ਦੇ ਦਿੱਤਾ। ਏਅਰ ਹੋਸਟਸ ਦੀ ਪੜ੍ਹਾਈ ਕਰ ਰਹੀ ਸੋਹਣੀ ਕੁੜੀ ਦੇ ਮਾਮਲੇ ਦੇ ਵਿੱਚ ਇੱਕ ਪੁਲਿਸ ਮੁਲਾਜ਼ਮ ਨੇ ਆਤਮ ਸਮਰਪਣ ਕੀਤਾ ਹੈ। ਮੁਲਜ਼ਮ ਨੂੰ ਰੂਪਨਗਰ ਦੀ ਅਦਾਲਤ ਦੇ ਵਿੱਚ ਪੇਸ਼ ਕੀਤਾ ਗਿਆ, ਜਿੱਥੇ ਅਦਾਲਤ ਨੇ ਮੁਲਜ਼ਮ ਦਾ 5 ਦਿਨਾਂ ਦਾ ਪੁਲਿਸ ਰਿਮਾਂਡ ਹਾਸਿਲ ਕੀਤਾ ਹੈ। ਇਹ ਪੁਲਿਸ ਵਾਲਾ ਕਾਂਸਟੇਬਲ ਯੁਵਰਾਜ ਸਿੰਘ ਹੈ, ਉਮਰ 33 ਸਾਲ, ਮੋਹਾਲੀ ਦੇ ਸਪੈਸ਼ਲ ਸੈੱਲ ਦੇ ਵਿੱਚ ਤਾਇਨਾਤ ਹੈ ਅਤੇ ਫਤਿਹਗੜ੍ਹ ਸਾਹਿਬ ਦੇ ਪਿੰਡ ਮਾਨਪੁਰ ਦਾ ਰਹਿਣ ਵਾਲਾ ਹੈ। ਮੁਲਜ਼ਮ ਤੇ ਜੋਗਿੰਦਰ ਨਗਰ ਹਿਮਾਚਲ ਪ੍ਰਦੇਸ਼ ਦੀ ਰਹਿਣ ਵਾਲੀ ਨਿਸ਼ਾ ਸੋਨੀ ਨੂੰ ਰੂਪਨਗਰ ਦੇ ਪਿੰਡ ਪਥਰੇੜੀ ਜੱਟਾਂ ਨੇੜੇ ਭਾਖੜਾ ਨਹਿਰ ਦੇ ਵਿੱਚ ਧੱਕਾ ਮਾਰ ਕੇ ਉਸ ਦੀ ਜਾਨ ਲੈਣ ਦੇ ਗੰਭੀਰ ਦੋਸ਼ ਲੱਗੇ, ਜਿਸ ਦੇ ਕਾਰਨ ਉਸ ਕੁੜੀ ਦੀ ਜਾਨ ਗਈ ਹੈ ਅਤੇ ਉਸ ਦੀ ਮ੍ਰਿਤਕ ਦੇਹ ਪਟਿਆਲਾ ਤੋਂ ਬਰਾਮਦ ਹੋਈ। ਇਹ ਮਾੜੀ ਘਟਨਾ ਹੋਣ ਤੋਂ ਬਾਅਦ ਕੁੜੀ ਦੇ ਪਰਿਵਾਰਕ ਮੈਂਬਰ ਹੀ ਦੱਸਦੇ ਨੇ ਕਿ ਉਹ ਉਸ ਮੁੰਡੇ ਦੀ ਸੱਚਾਈ ਜਾਣ ਚੁੱਕੀ ਸੀ ਕਿ ਉਹ ਵਿਆਹਿਆ ਹੋਇਆ। ਦਰਅਸਲ ਉਸ ਦੀ ਪਤਨੀ ਪਹਿਲਾਂ ਵਿਦੇਸ਼ ਗਈ ਹੋਈ ਸੀ, ਪਰ ਜਿਵੇਂ ਹੀ ਇਹਦੀ ਪਤਨੀ ਵਿਦੇਸ਼ ਤੋਂ ਆਉਂਦੀ ਹੈ, ਕੁੜੀ ਨੂੰ ਇਸ ਬਾਰੇ ਪਤਾ ਲੱਗਦਾ ਹੈ ਤਾਂ ਉਸ ਤੋਂ ਆਪਣੀ ਇਸ ਪ੍ਰੇਮਿਕਾ ਨੂੰ ਜਾਂ ਫਿਰ ਦੋਸਤ ਨੂੰ ਨਹਿਰ ਦੇ ਵਿੱਚ ਧੱਕਾ ਦੇ ਕੇ ਉਸ ਦੀ ਜਾਨ ਲੈਂਦਾ ਹੈ। ਬੀਤੇ ਦਿਨੀ 20 ਜਨਵਰੀ ਨੂੰ ਚੰਡੀਗੜ੍ਹ ਤੋਂ ਲਾਪਤਾ ਹੋਈ ਨਿਸ਼ਾ ਸੋਨੀ ਨਾਮ ਦੀ ਲੜਕੀ ਦੇ ਮਾਮਲੇ ਦੇ ਵਿੱਚ ਇਹ ਵੱਡੀ ਅਪਡੇਟ ਸਾਹਮਣੇ ਆ ਰਹੀ ਹੈ। ਲੜਕੀ ਦੇ ਪਰਿਵਾਰਕ ਮੈਂਬਰ, ਜਿਸ ਦੇ ਵਿੱਚ ਪਿਤਾ ਤੇ ਭੈਣ ਦੋਹਾਂ ਦੇ ਵੱਲੋਂ ਰੂਪਨਗਰ ਦੇ ਥਾਣਾ ਸਿੰਘ ਦੇ ਵਿੱਚ ਬਿਆਨ ਦਰਜ ਕਰਵਾਏ ਗਏ ਸਨ। ਥਾਣਾ ਸਿੰਘ ਦੇ ਪੁਲਿਸ ਅਧਿਕਾਰੀ ਡੀਐਸਪੀ ਰਾਜਕੁਮਾਰ ਗਿੱਲ ਨੇ ਪੱਤਰਕਾਰਾਂ ਨੂੰ ਜਾਣਕਾਰੀ ਦਿੰਦਿਆਂ ਕਿਹਾ ਸੀ ਕਿ ਲੜਕੀ ਦੀ ਲਾਸ਼ ਦੀ ਸ਼ਨਾਖਤ ਪਰਿਵਾਰਕ ਮੈਂਬਰਾਂ ਨੇ ਕਰ ਦਿੱਤੀ ਹੈ ਤੇ ਇਸ ਤੋਂ ਬਾਅਦ ਉਸ ਦੀ ਦੇਹ ਨੂੰ ਘਰਦਿਆਂ ਦੇ ਹਵਾਲੇ ਕਰ ਦਿੱਤਾ ਗਿਆ। ਇਸ ਮਾਮਲੇ ਦੇ ਵਿੱਚ ਫਤਿਹਗੜ੍ਹ ਸਾਹਿਬ ਦੇ ਪਿੰਡ ਮਾਮੂਪੁਰ ਦਾ ਵਾਸੀ ਯੁਵਰਾਜ ਸਿੰਘ, ਇਸ ਮੁੰਡੇ ਨੂੰ ਹਿਰਾਸਤ ਦੇ ਵਿੱਚ ਲਿਆ ਗਿਆ ਅਤੇ ਹੁਣ ਸਾਰੀਆਂ ਪਰਤਾਂ ਖੁੱਲ੍ਹਣਗੀਆਂ, ਪਤਾ ਲੱਗੇਗਾ ਕਿ ਚੰਡੀਗੜ੍ਹ ਦੇ ਵਿੱਚ ਸੈਕਟਰ 34 ਦੇ ਇੱਕ ਪੀਜੀ ਦੀ ਰਹਿਣ ਵਾਲੀ ਵਿਦਿਆਰਥਣ ਕੁੜੀ ਦੇ ਨਾਲ 20 ਜਨਵਰੀ ਨੂੰ ਇਹੋ ਜਿਹੀ ਮਾੜੀ ਘਟਨਾ ਨੂੰ ਅੰਜਾਮ ਯੁਵਰਾਜ ਨੇ ਕਿਉਂ ਅਤੇ ਕਿਵੇਂ ਦਿੱਤਾ, ਕਿਵੇਂ ਉਹ ਉਸ ਨੂੰ ਨਹਿਰ ਦੇ ਕੋਲ ਲੈ ਕੇ ਆਇਆ। ਲੜਕੀ ਦੇ ਪਰਿਵਾਰਕ ਮੈਂਬਰਾਂ ਦੇ ਵੱਲੋਂ ਇਨਸਾਫ ਦੀ ਗੁਹਾਰ ਲਗਾਈ ਜਾ ਰਹੀ ਹੈ। ਦੱਸ ਦਈਏ ਕਿ ਬੇਰਹਿਮੀ ਦੇ ਨਾਲ ਕੁੜੀ ਦੀ ਜਾਨ ਉਸ ਮੁੰਡੇ ਦੇ ਵੱਲੋਂ ਹੀ ਲਈ ਗਈ ਜੋ ਕਿ ਉਸ ਨੂੰ ਚੰਗੀ ਤਰ੍ਹਾਂ ਜਾਣਦਾ ਸੀ ਅਤੇ ਪਿਆਰ ਕਰਨ ਦਾ ਝੂਠਾ ਦਾਅਵਾ ਕਰਦਾ ਸੀ।
मैं ब्लॉक कर रही हूँ तेरा नंबर। तो वो कहने लगा कि तूने अगर मेरे को ब्लॉक किया तो मैं मार डालूंगा।
ਪਰ ਮੁਕੱਦਮਾ ਸਾਡੇ ਸਿੰਘ ਭੁਵਨਪੁਰ ਥਾਣੇ 'ਚ ਦਰਜ ਹੋਇਆ ਸੀਗਾ, ਜੋ ਕਿ ਮਰਨ ਵਾਲੀ ਜਿਹੜੀ ਸਿਸਟਰ ਹੈ ਉਹਦੇ ਵੱਲੋਂ ਦਰਜ ਕਰਾਇਆ ਗਿਆ ਹੈ, ਜੋ ਕਿ 302 103 ਬੀਐਨਐਸ ਦੇ ਤਹਿਤ। ਇਹਦੇ ਵਿੱਚ ਜਿਹੜਾ ਦੋਸ਼ੀ ਹੈਗਾ ਯੁਵਰਾਜ ਸਿੰਘ ਹੈ, ਜੋ ਕਿ ਫਤਿਹਗੜ੍ਹ ਦਾ ਰਹਿਣ ਵਾਲਾ, ਉਹਦੇ ਖਿਲਾਫ ਮੁਕੱਦਮਾ ਦਰਜ ਕਰਕੇ ਤੇ ਉਹਨੂੰ ਕੱਲ੍ਹ ਅਰੈਸਟ ਕੀਤਾ ਗਿਆ। ਅੱਜ ਕੋਰਟ 'ਚ ਪੇਸ਼ ਕਰਕੇ ਜੋ ਇਹਨਾਂ ਨੂੰ 5 ਦਿਨ ਦਾ ਪੁਲਿਸ ਰਿਮਾਂਡ ਜਿਹੜਾ ਜੱਜ ਸਾਹਿਬ ਨੇ ਦਿੱਤਾ ਤੇ ਉਸ ਤੋਂ ਬਾਅਦ ਅੱਗੇ ਹੁਣ ਪੁੱਛਗਿੱਛ ਕਰਕੇ ਜੋ ਵੀ ਸਾਹਮਣੇ ਆਊਗੀ ਤੁਹਾਨੂੰ ਜ਼ਰੂਰ ਦੱਸ। ਇਹ ਆਰਮਡ ਫੋਰਸ ਦਾ ਮੈਂਬਰ ਹੈ ਜੀ, ਇੱਥੇ ਮੋਹਾਲੀ 'ਚ ਕਿਤੇ।
ਜੀ।
ਮੋਹਾਲੀ 'ਚ ਪੋਸਟ।
ਤੇ ਹੁਣ 27 ਤਰੀਕ ਤੱਕ ਦਾ ਤਾਂ
ਜੀ, 27 ਤਰੀਕ ਤੱਕ ਰਿਮਾਂਡ।
ਤੇ ਲੜਕੀ ਨਾਲ ਕੋਈ ਰਿਲੇਸ਼ਨ ਸਾਹਮਣੇ ਆਇਆ ਜਾਂ ਕੀ ਕਾਰਨ ਕੀ ਸਾਹਮਣੇ ਆਇਆ?
ਹੁਣ ਤੱਕ ਤਾਂ ਪਤਾ ਲੱਗੇ ਮਤਲਬ ਫਰੈਂਡ ਸੀ।